ਭਾਈ ਤਾਂ ਗੱਡੀ ਬਕਾ ਦੇ, ਬੜੇ ਟਾਈਮ ਹੋ ਗਿਆ, ਬੜਾ ਪੈਸੇ ਦੀ ਲੋੜ ਹੈ, ਚੁਕਾਉਣੀ ਪੈਣੀ ਅੱਜ ਤਾਂ ਸਾਰੀ।
ਗੱਡੀ ਲੈਣ ਵਾਲਾ ਹੀ ਨਹੀਂ ਹੈਗੇ ਫਿਰ ਅਜੇ ਤੱਕ?
ਨਾ ਭਰਾਵਾ, ਉਹ ਤਾਂ ਹਜੇ 4:30 ਕਹਿੰਦੇ ਸੀਗੇ, ਹਜੇ ਤੱਕ ਤਾਂ ਆਏ ਨਹੀਂਗੇ, ਪਤਾ ਨਹੀਂ
ਬਾ ਦੇਖੋ, ਪਰਾਂ ਤੋਂ ਸਾਫ਼ ਹੀ ਕਰਦੇ ਮਾੜੀ, ਅੱਜ ਤਾਂ ਵੇਚ ਹੀ ਦੇਣੀ ਆ ਗੱਡੀ। ਉਹ ਜਿਹੜੇ ਬੰਦੇ ਆਉਂਦੇ ਨੇ ਉਹ ਲੱਗਦੇ ਨੇ ਯਾਰ, ਦੇਖੀ।
ਹੋਰ ਲੱਗਦਾ।
ਹਾਂ, ਚੱਲ ਤੂੰ ਕਰ ਗੱਲ, ਫਿਰ ਮੈਂ ਆਉਣਾਗਾ, ਠੀਕ ਆ।
ਚੱਲ ਦੇ, ਚੱਲ ਚੰਗਾ, ਤੂੰ ਚੱਲ। ਓਕੇ।
ਆਪਾਂ ਉਤਰਾਂਗੇ।
ਚੱਲ ਉੱਤਰ, ਆ ਗਏ, ਆਹੀ ਘਰ ਜਾ ਲੱਗਦਾ।
ਆ ਜਾ, ਆਹੀ ਆ।
ਚੱਲ ਤੂੰ।
ਹੋਰ ਬਾਈ ਜੀ ਕਿੱਦਾਂ ਜੀ? ਵਧੀਆ।
ਅਸੀਂ ਆਪਣੇ ਕਿਵੇਂ? ਵਧੀਆ ਵਧੀਆ।
ਹੋਰ ਅਸ਼ਵਨੀ ਤੁਹਾਡਾ ਨਾ, ਤੇ ਤੁਸੀਂ ਦੇਖਣੀ ਸੀ
ਹਾਂਜੀ ਹਾਂਜੀ, ਮੇਰਾ ਨਾਂ ਜੀ। ਹਾਂਜੀ, ਗੱਡੀ ਦੇਖਣ ਆਈ ਤੁਹਾਡੀ। ਗੱਡੀ ਤਾਂ ਵੀਰੇ ਵਧੀਆ ਤੁਹਾਡੀ। ਦੱਸ ਦੋ ਵੀ ਕਿੰਨੇ ਕੁ ਛੱਡ ਦੋਗੇ, ਉਸ ਹਿਸਾਬ ਨਾਲ ਅਸੀਂ ਗੱਲ ਕਰ ਲਾਂਗੇ।
ਭਾਈ? ਦੇਖੋ ਇਹਦੇ ਪੈਸੇ ਲੱਗੇ ਵੀ ਬੜੇ ਨੇ ਮੇਰੇ, ਤਾਂ ਕਰਕੇ 4.5 ਤਾਂ ਦੇਖੋ ਬਣਦੇ ਹੀ ਬਣਦੇ।
ਜੈ ਜੈ ਦੱਸ ਬਾਈ ਜੀ।
ਪਤਾ ਸਾਈਕਲ ਤੇ ਆਏ, ਦੇਖੋ ਕਿੰਨੀ ਮਾੜੀ ਹਾਲਤ ਸਾਡੀ ਗਰੀਬਾਂ ਦੀ। ਮੈਂ ਤਾਂ ਮਸਾਂ ਪੈਸੇ ਜੋੜੇ, ਮੈਂ ਗੱਡੀ ਲੈਣੀ ਹੈ ਜੀ, ਮੈਂ ਤਾਂ ਆਇਆ। ਮਾੜਾ ਮੋਟਾ ਸਾਡੀ ਇੱਜ਼ਤ ਦਾ ਖਿਆਲ ਕਰੋ ਜੀ, ਗਰੀਬ ਬੰਦੇ ਅਸੀਂ ਤਾਂ ਜੀ। ਚਲੋ ਦੱਸੋ ਵੀਰੇ ਜੀ, ਫਿਰ ਗੱਲ ਕਰੋ।
ਭਾਈ 4.30 ਫਾਈਨਲ ਆ ਭਾਈ, 4.20 ਤਾਂ ਹੁਣ ਬਹੁਤ ਆ,
ਨਾ ਨਾ,
ਨਾ ਜੀ,
ਥੋੜਾ ਹੋਰ
3.5 ਤਾਂ ਕਰ ਲਓ।
ਥੋੜਾ ਜਿਹਾ ਕਰੋ ਜੀ।
ਚਲੋ ਬਸ 3.5 ਫਾਈਨਲ ਆ ਜੀ।
3.5 ਇਹਨਾਂ ਨੇ ਵੇਚਣੀ ਨਹੀਂ।
ਨਹੀਂ ਨਾ ਮੇਰੇ ਨਾ ਜੀ, ਚਲੋ ਕੋਈ ਗੱਲ ਨਹੀਂ ਓਕੇ ਵੀਰੇ।
ਆ ਜਾ, ਚਲੋ ਜੀ, ਕੋਈ ਚੱਕਰ ਨਹੀਂ, thank you.
ਚੱਲ ਯਾਰ, ਇਹਨਾਂ ਨੇ ਨਹੀਂ ਵੇਚਣੀ ਹੈ, ਨਹੀਂ ਵੇਚਣ ਵਾਲੇ ਹਾਲਾਤ।
ਆ ਜਾਂਦਾ ਮੂੰਹ ਚੱਕ।
ਬਾਈ ਰੁਕੋ ਰੁਕੋ, ਮੈਨੂੰ ਗੱਲ ਦੀ ਸਮਝ ਨਹੀਂ ਆਈ।
ਕੀ?
ਆਪਾਂ ਸਾਈਕਲ ਤਾਂ ਮੰਗ ਕੇ ਲਿਆਂਦਾ, ਫਿਰ ਆਪਾਂ ਕੋਲ ਇੰਨੇ ਪੈਸੇ ਕਿੱਥੋਂ ਆ ਗਏ? ਆਪਾਂ ਗੱਡੀ ਦੇਖਣ ਆਏ ਆ।
ਉਹ ਤੈਨੂੰ ਤਾਂ ਪਤਾ ਸਾਲਿਆ, ਮੈਨੂੰ ਗੱਡੀਆਂ ਦਾ ਕਿੰਨਾ ਸ਼ੌਂਕ ਆ।
ਹਾਂਜੀ,
ਨੈੱਟ ਤੇ ਮੈਂ ਸਾਰਾ ਦਿਨ ਗੱਡੀਆਂ ਦੇਖਦਾ ਹੁੰਦਾ, ਕਦੇ ਮਰਸਡੀ, ਕਦੇ ਬੀਮਰ, ਕਦੇ ਆਡੀ। ਹੁਣ ਸਾਲੀ ਲੈਣ ਦੀ ਤਾਂ ਹਿੰਮਤ ਹੈ ਨਹੀਂ, ਠੀਕ ਆ। ਹੁਣ ਐਂ ਗੱਡੀਆਂ ਲੋਕਾਂ ਦੀਆਂ ਦੇਖ ਲਈਏ ਨੈੱਟ ਤੇ ਪੜ੍ਹ ਕੇ ਵੀ ਇਹਨੇ ਵੇਚਣੀਆਂ, 5 ਮਿੰਟ ਡਰਾਈਵ ਲਈਦਾ, ਸਵਾਦ ਪੂਰਾ ਕਰੀਦਾ ਤੇ ਚਲੇ ਸੌਦਾ ਸਵਾਦ ਆ ਜੀ ਪੂਰਾ।
ਇਹ ਵੀ ਗੱਲ ਆ।